ਜਾਗ ਭੈਣੇ ਜਾਗ ਚਲਾਈ ਜਾ ਰਹੀ ਹੈ ਕੈਂਪੇਨ। ਮਾਨਸਾ ਦੇ ਵਿੱਚ ਤੇਰਾਂ ਮਈ ਨੂੰ ਹੋਵੇਗੀ ਮਹਿਲਾ ਪੰਚਾਇਤ। ਬੁੱਧਵਾਰ ਨੂੰ ਤਿੰਨ ਵਜੇ ਦੇ ਲਗਭਗ ਬਠਿੰਡਾ ਦੇ ਦਾਦੀ ਪੋਤੀ ਪਾਰਕ ਦੇ ਨੇੜੇ ਦਿਸ਼ਾ ਵੈਲਫੇਅਰ ਕਲੱਬ ਦੀ ਪੰਜਾਬ ਪ੍ਰਧਾਨ ਹਰਦੀਪ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਣ ਕਮਿਸ਼ਨ ਦੇ ਪ੍ਰੋਗਰਾਮ ਸੱਤਰ ਦੇ ਪਾਰ ਨੂੰ ਪੂਰਾ ਕਰਨ ਦੇ ਲਈ ਉਹਨਾਂ ਵੱਲੋਂ ਮਾਨਸਾ ਵਿਖੇ ਮਹਿਲਾ ਪੰਚਾਇਤ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਮਹਿਲਾਵਾਂ ਨੂੰ ਜਾਗਰੂਕ ਕੀਤਾ ਜਾਵੇਗਾ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਖੁਦ ਕਰਨ। ਇਸ ਸੰਬੰਧੀ ਉਹਨਾਂ ਵੱਲੋਂ ਅੱਜ ਬਠਿੰਡਾ ਵਿਖੇ ਇੱਕ ਪੋਸਟਰ ਜਾਰੀ ਕੀਤਾ ਗਿਆ।
ਹਾਂਜੀ, ਫੜ ਲਾਂ ਜੀ।
ਕੀ ਨਾਮ ਹੈ ਤੁਹਾਡਾ, ਕਿਹੜਾ ਟਰਸਟ ਹੈ?
ਹਾਂਜੀ।
ਕੀ ਨਾਮ ਹੈ ਤੁਹਾਡਾ, ਕਿਹੜਾ ਟਰਸਟ ਹੈ?
ਜੀ ਜੀ ਮੈਂ ਹਰਦੀਪ ਕੌਰ, ਮਹਿਲਾ ਪੰਜਾਬ ਪ੍ਰਧਾਨ, ਦਿਸ਼ਾ ਵੂਮਨ ਵੈਲਫੇਅਰ ਟਰਸਟ ਪੰਜਾਬ। ਅਹ ਜਿਹਦੇ ਵਿੱਚ ਮੈਂ ਗੱਲ ਕਰਾਂ ਤਾਂ ਪਿਛਲੇ ਦੋ ਚਾਰ ਦਿਨ ਪਹਿਲਾਂ ਜਿਹੜੀ ਮੇਰੀ ਮੁ- ਮੁਲਾਕਾਤ ਸੀ ਸਿੱਬਨ ਸਾਹਿਬ, ਸਾਡੇ ਮੁੱਖ ਚੋਣ ਅਧਿਕਾਰੀ ਨੇ, ਉਹਨਾਂ ਦੇ ਨਾਲ ਹੋਈ ਸੀ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਜਿਹੜਾ ਹੈਗਾ ਦਿਸ਼ਾ ਟਰਸਟ ਨੇ ਇੱਕ ਬੀੜਾ ਚੁੱਕਿਆ ਏ। ਬੀੜਾ ਜਿਸ ਤਰੀਕੇ ਚੋਣ ਕਮਿਸ਼ਨ ਨੇ ਕਿਹਾ ਹੈਗਾ, ਮੁੱਖ ਚੋਣ ਅਧਿਕਾਰੀ ਉਹਨਾਂ ਦੀਆਂ ਹਦਾਇਤਾਂ ਨੇ ਕਿ ਸੱਤਰ ਦੇ ਪਾਰ ਜਾਵੇ। ਸੱਤਰ ਦੇ ਪਾਰ ਨਾਲ ਲੈ ਕੇ ਜਾਣ ਦੇ ਨਾਲ ਨਾਲ ਸਾਡੀ ਟਰਸਟ ਦੇ ਵੱਲੋਂ ਇੱਕ ਪਹਿਲ ਕੀਤੀ ਗਈ ਆ। ਇਹ ਪਹਿਲ ਇਹ ਹੈ ਕਿ ਪੂਰੇ ਪੰਜਾਬ ਦੇ ਖਾਸ ਤੌਰ ਤੇ ਪੰਜ ਜ਼ਿਲ੍ਹਿਆਂ ਦੇ ਵਿੱਚ ਮਹਿਲਾ ਪੰਚਾਇਤਾਂ ਦਾ ਆਯੋਜਨ ਕੀਤਾ ਜਾਏਗਾ। ਇਹਨਾਂ ਮਹਿਲਾ ਪੰਚਾਇਤਾਂ ਦੇ ਵਿੱਚ ਅਸੀਂ ਔਰਤਾਂ ਨੂੰ ਉਹਨਾਂ ਦੀ ਵੋਟ ਦੇ ਇਸਤੇਮਾਲ ਪ੍ਰਤੀ ਜਾਗਰੂਕ ਕਰਾਂਗੇ, ਕਿਉਂਕਿ ਜਿਹੜੀ ਸਾਡੇ ਟਰਸਟ ਦੇ ਵੱਲੋਂ ਇੱਕ ਸਰਵੇ ਕਰਵਾਇਆ ਗਿਆ, ਪਿੰਡਾਂ ਦਾ ਨਾਮ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕੀ ਹਾਂ, ਉਹ ਸਰਵੇ ਦੇ ਵਿੱਚ ਆਇਆ ਕਿ ਅੱਜ ਵੀ ਔਰਤਾਂ ਆਪਣੇ ਵੋਟ ਦਾ ਇਸਤੇਮਾਲ ਆਪਣੇ ਤਰੀਕੇ ਨਾਲ ਨਹੀਂ ਕਰਦੀਆਂ। ਪਿਤਾ, ਪਤੀ ਜਾਂ ਫਿਰ ਕਿਸੇ ਵੀ ਹੋਰ ਜਿਹੜਾ ਆਪਣਾ ਭਰਾ ਹੈ, ਕਿਸੇ ਦੇ ਵੀ ਕਹਿਣ ਦੇ ਉੱਤੇ ਵੋਟ ਨੂੰ ਕਿਤੇ ਵੀ ਜਿਹੜੇ ਪਾ ਦਿੰਦੀਆਂ ਨੇ। ਅਸੀਂ ਜਿਹੜਾ ਕਿਸੇ ਪਾਰਟੀ ਦੇ ਖਿਲਾਫ ਨਹੀਂ ਆ, ਨਾ ਅਸੀਂ ਕਹਿੰਦੇ ਆ ਕਿ ਤੁਸੀਂ ਕਿਸੇ ਕੈਂਡੀਡੇਟ ਨੂੰ ਅਹ, ਜਿਹੜੀ ਵੋਟ ਪਾਣੀ ਆ। ਸਿਰਫ ਤੇ ਸਿਰਫ ਦਿਸ਼ਾ ਵੂਮਨ ਵੈਲਫੇਅਰ ਟਰਸਟ ਦਾ ਕਹਿਣਾ ਇਹ ਆ ਕਿ ਵੋਟ ਦਾ ਇਸਤੇਮਾਲ ਹਰ ਇੱਕ ਔਰਤ ਨੇ ਕਰਨਾ। ਸੱਤਰ ਤੋਂ ਪਾਰ ਅਸੀਂ ਇਸ ਵਾਰੀ ਜਿਹੜੀ ਆਪਣੀ ਪ੍ਰਤੀਸ਼ਤਤਾ ਲੈ ਕੇ ਜਾਣੀ ਹੈਗੀ। ਪਹਿਲੀ ਮਹਿਲਾ ਪੰਚਾਇਤ ਦਾ ਆਯੋਜਨ ਮਾਨਸਾ ਦੇ ਵਿੱਚ ਅ, ਸੋਮਵਾਰ ਨੂੰ ਤੇਰਾਂ ਤਰੀਕ ਨੂੰ ਅਗਰਸੈਨ ਭਵਨ ਦੇ ਵਿੱਚ ਹੋ ਰਿਹਾ ਹੈ ਤੇ ਅਗਲੀਆਂ ਜਿਹੜੀਆਂ ਡੇਟਸ ਨੇ ਜਲਦੀ ਹੀ ਅਨਾਉਂਸ ਕਰ ਦਿੱਤੀਆਂ ਜਾਣਗੀਆਂ।
ਕੀ ਨਾਮ ਹੈ ਤੁਹਾਡੇ ਪ੍ਰੋਗਰਾਮ ਜਿਹੜੇ ਤੁਸੀਂ ਪ੍ਰੋਗਰਾਮ?
ਮਹਿਲਾ ਪੰਚਾਇਤ ਜਾਗ ਭੈਣੇ ਜਾਗ ਕੰਪੇਨ ਹੈ। ਜਾਗ ਭੈਣੇ ਜਾਗ ਕੰਪੇਨ ਦੇ ਅੰਤਰਗਤ ਇਹ ਜਿਹੜੇ ਸਾਰੇ ਪ੍ਰੋਗਰਾਮ ਹੋਣਗੇ, ਮਹਿਲਾ ਪੰਚਾਇਤਾਂ ਦਾ ਆਯੋਜਨ ਆ ਪੰਜ ਜ਼ਿਲ੍ਹਿਆਂ ਦੇ ਵਿੱਚ। ਮਾਨਸਾ ਤੋਂ ਸ਼ੁਰੂਆਤ ਹੋ ਕੇ ਉਸ ਤੋਂ ਬਾਅਦ ਲੁਧਿਆਣਾ, ਲੁਧਿਆਣਾ ਤੋਂ ਬਾਅਦ ਪਟਿਆਲਾ, ਮੋਹਾਲੀ ਤੇ ਅ, ਗੱਲ ਕੀਤੀ ਲੁਧਿਆਣਾ, ਇੱਥੇ ਇੱਥੇ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ।
ਮੈਡਮ, ਤੁਸੀਂ ਕਹੋ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ। ਜੇ ਪਰਿਵਾਰ 'ਚ ਕੋਈ ਲੇਡੀਜ਼ ਹੈ ਜਾਂ ਬੱਚ- ਕੋਈ ਲੜਕੀ ਹੈਗੀ, ਉਹ ਆਪਣੇ ਮਾਪੇ ਤੋਂ ਮਰਜ਼ੀ ਤੋਂ ਬਗੈਰ ਕਿਵੇਂ ਪਾਵੇਗੀ? ਉਹਨਾਂ ਦੀ ਕਿਉਂ ਨਾ ਮੰਨੇਗੀ ਜਾਂ ਕਿਸ ਤਰ੍ਹਾਂ ਇਕੱਲੇ ਕਰ ਸਕਦੀ?
ਫਿਰ ਉਹੀ ਤਾਂ ਬਾਈ ਜੀ ਮੈਂ ਗੱਲ ਕਰਦੀ ਆ ਨਾ ਜੀ ਕਿ ਜਿਹੜੀ ਹੈਗੀ ਜਾਗਰੂਕਤਾ ਦੀ ਘਾਟ ਹੈ। ਅਸੀਂ ਅੱਜ ਵੀ ਜੇਕਰ ਦੇਖ ਲਓ ਤੁਸੀਂ ਮਹਿਲਾਵਾਂ ਦਾ ਕਿਸ ਪੱਧਰ ਤੇ ਜਿਹੜਾ ਹੈਗਾ ਸ਼ੋਸ਼ਣ ਹੋ ਰਿਹਾ। ਅਸੀਂ ਉਸ ਦੇਸ਼ ਦੇ, ਅਸੀਂ ਉਸ ਅ, ਪੰਜਾਬ ਦੇ ਵਾਸੀ ਹਾਂ ਜਿੱਥੇ ਮਹਿਲਾਵਾਂ ਨੂੰ ਆਪਣੇ ਜਿਹੜੇ ਉਹਨਾਂ ਦੇ ਖਿਲਾਫ ਅਤਿਆਚਾਰ ਹੁੰਦੇ ਨੇ। ਤੁਹਾਨੂੰ ਪਤਾ ਹੋਏਗੀ ਸੁਪਰੀਮ ਕੋਰਟ ਦੀ ਜੱਜ ਨੇ ਸਵੈ ਇੱਛਾ ਮੌਤ ਦੀ ਲਈ ਗੁਹਾਰ ਲਗਾਈ ਸੀ, ਐਪਲੀਕੇਸ਼ਨ ਲਾਈ ਸੀ ਕਿ ਮੈਂ ਮੈਨੂੰ ਸਵੈ ਇੱਛਾ ਦੇ ਨਾਲ ਜਿਹੜੀ ਕਿ ਮੌਤ ਚਾਹੀਦੀ ਆ, ਮੈਨੂੰ ਮਰਨ ਦਾ ਅਧਿਕਾਰ ਹੋਵੇ। ਕਾਹਦੇ ਲਈ?
ਮੈਂ ਕਰੈਕਟ ਕਰਨਾ ਚਾਹੂੰਗੀ, ਸੁਪਰੀਮ ਕੋਰਟ ਦੇ ਜੱਜ ਨਹੀਂ
ਤੁਸੀਂ ਕਹਿੰਦੇ ਹੋ
ਹਾਂ,
ਸੀ ਉਹ, ਸੁਪਰੀਮ ਕੋਰਟ ਦੇ ਜੱਜ ਨੂੰ ਗੁਹਾਰ ਲਗਾਈ ਸੀ ਕਿ ਸੈਸ਼ਨ, ਹਾਂ, ਮਹਿਲਾ ਜੱਜ ਨੇ, ਹਾਂ ਬਿਲਕੁਲ,
ਮਹਿਲਾ ਜੱਜ ਨੇ, ਸੈਸ਼ਨ ਜੱਜ ਨੇ, ਸੈਸ਼ਨ ਜੱਜ ਨੇ ਸੁਪਰੀਮ ਕੋਰਟ ਦੇ ਜੱਜ ਨੂੰ ਲਗਾਈ ਸੀ, ਸੈਸ਼ਨ ਜੱਜ ਨੇ, ਬਿਲਕੁਲ।
ਸੈਸ਼ਨ ਜੱਜ ਦੇ ਖਿਲਾਫ। ਹਾਂਜੀ,
ਮੈਡਮ, ਤੁਸੀਂ ਕਹਿੰਦੇ ਹੋ ਵੀ ਅਸੀਂ ਆਪਾਂ ਮਹਿਲਾਵਾਂ ਨੂੰ ਜਾਗਰੂਕ ਕਰਨ ਜਾਂਦੇ ਹਾਂ। ਪਿਛਲੀ ਵਾਰੀ ਜਦੋਂ ਆਪਾਂ ਵਿਧਾਨ ਸਭਾ ਹੋਈ ਹੈ ਤਾਂ ਜ਼ਿਆਦਾਤਰ ਵੀ ਆਪਾਂ ਔਰਤਾਂ ਨੇ ਹਜ਼ਾਰ ਰੁਪਏ ਦੇ ਲਾਲਚ ਦੇ ਵਿੱਚ ਇੱਕ ਹੀ ਪਾਰਟੀ ਨੂੰ ਵੋਟਾਂ ਪਾਈਆਂ। ਕੀ ਉਹ ਵੀ ਵੀ- ਵੀ ਉਹਨੂੰ ਵੀ ਉਹਨੂੰ ਕਿਸ ਤਰ੍ਹਾਂ ਜਾਗਰੂਕ ਕਰੋਗੇ ਜਿਹੜੇ ਅਸੀਂ ਲਾਲਚ ਕਰਦੇ ਹਾਂ?
ਹੂੰ ਮੈਂ
ਮੈਂ ਇਸ ਦੇ ਨਾਲ ਹੀ ਜੋੜੂੰਗਾ ਕਿ ਕੀ ਮਹਿਲਾਵਾਂ ਤੁਸੀਂ ਇਸ ਵਾਸਤੇ ਵੀ ਜਾਗਰੂਕ ਕਰੋਗੇ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਵੇ, ਕਿਹਨੂੰ ਵੋਟ ਪਾਈ? ਆਮ ਤੌਰ ਤੇ ਅਵੇਅਰ ਨਹੀਂ ਹੁੰਦੇ ਵੀ ਕਿਹਨੂੰ ਵੋਟ ਪਾਉਣੀ, ਕਿਹਨੂੰ ਨਹੀਂ ਪਾਉਣੀ। ਜ਼ਿਆਦਾਤਰ ਲਾਲਚ ਦੇ ਵਿੱਚ ਆ ਕੇ ਪਾਉਂਦੇ ਨੇ।
ਬਾਈ ਜੀ ਦੇਖੋ, ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਇਹੀ ਗੱਲ ਕਹਿੰਨੀ ਆ ਕਿ ਹਰ ਇੱਕ ਦੇ ਹੱਥ ਦੇ ਵਿੱਚ ਅੱਜ ਮੋਬਾਈਲ ਫੋਨ ਹੈ ਤੇ ਮੋਬਾਈਲ ਫੋਨ ਹਰ ਇੱਕ ਇਨਸਾਨ ਦੇ ਕੋਲ ਗਿਆਨ ਦਾ ਉਹ ਖਜ਼ਾਨਾ ਹੈ ਜਿਹਦੇ ਵਿੱਚ ਉਹ ਜਿੰਨੀ ਜਾਣਕਾਰੀ ਲੈਣੀ ਚਾਹੇ ਲੈ ਸਕਦਾ ਹੈ। ਜ਼ਰੂਰੀ ਨਹੀਂ ਕਿ ਮੋਬਾਈਲ ਦੇ ਵਿੱਚ ਗਲਤ ਚੀਜ਼ਾਂ ਦੇ ਲਈ ਹੀ ਅਸੀਂ ਉਸ ਨੂੰ ਇਸਤੇਮਾਲ ਕਰਨਾ ਹੈ। ਜੇਕਰ ਚੰਗੀ ਚੀਜ਼ ਦੇ ਲਈ ਉਹਦਾ ਇਸਤੇਮਾਲ ਕੀਤਾ ਜਾਵੇਗਾ ਤਾਂ ਜਿਹੜੇ ਕੈਂਡੀਡੇਟ ਨੂੰ ਦੇਖੋ, ਹੁਣ ਜੇਕਰ ਅਸੀਂ ਬਠਿੰਡਾ ਦੀ ਗੱਲ ਕਰ ਲਈਏ ਤਾਂ ਬਠਿੰਡਾ ਦੇ ਵਿੱਚ ਤੁਹਾਡੇ ਕੋਲ ਆਮ ਆਦਮੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਹੈ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈਏ ਕਾਂਗਰਸ ਪਾਰਟੀ ਹੈ। ਇਹਦੇ ਚਾਰ ਕੈਂਡੀਡੇਟ ਮੁੱਖ ਤੌਰ ਤੇ ਖੜੇ ਨੇ, ਕੋਈ ਨਾ ਕੋਈ ਉਮੀਦਵਾਰ ਕੈਂਡੀਡੇਟ ਵੀ ਆਜ਼ਾਦ ਵੀ ਕੋਈ ਖੜਿਆ ਹੋਏਗਾ, ਹਨਾ? ਇਹਨਾਂ ਪੰਜਾਂ ਨੂੰ ਤੁਸੀਂ ਕੰਪੈਰੀਜ਼ਨ ਕਰ ਲੈਣਾ। ਮੈਂ ਨਹੀਂ ਕਹਿੰਦੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ, ਮੈਂ ਨਹੀਂ ਕਹਿੰਦੀ ਆਮ ਆਦਮੀ ਪਾਰਟੀ ਨੂੰ ਪਾਓ, ਮੈਂ ਨਹੀਂ ਕਹਿੰਦੀ ਕਾਂਗਰਸ ਨੂੰ ਪਾਓ, ਮੈਂ ਨਹੀਂ ਕਹਿੰਦੀ ਕਿਸੇ ਹੋਰ ਨੂੰ ਪਾਓ। ਸਿਰਫ ਤੇ ਸਿਰਫ ਸਾਡਾ ਕਹਿਣਾ ਇਹ ਹੈ ਕਿ ਆਪਣੀ ਬੁੱਧੀ ਦਾ ਵਿਵੇਕ ਦੇ ਨਾਲ ਇਸਤੇਮਾਲ ਕਰਕੇ ਵੋਟ ਪਾਉਣੀ ਆ, ਕਿਸੇ ਦੇ ਕਹਿਣ ਤੇ ਨਹੀਂ ਪਾਉਣੀ।
ਮੈਂ ਮਹਿਲਾਵਾਂ ਦੇ ਮੁੱਦੇ ਕੀ ਹੈ ਮੈਮ?
ਮੈਡਮ, ਜਦੋਂ ਕੋਈ ਵੀ ਸੁਸਾਇਟੀ ਹੁੰਦੀ
ਜੇ ਮੇਨ ਗੱਲ ਤੇ ਆਉਂਦੀ, ਮਹਿਲਾਵਾਂ ਦੇ ਮੁੱਦੇ ਕੀ ਤੁਹਾਡੇ?
ਦੇਖੋ ਜੀ, ਬੇਸ਼ੱਕ ਬਿਲਕੁਲ ਬੇਸ਼ੱਕ ਜਿਹੜਾ ਹੈਗਾ ਇੱਕ ਸਮੇਂ ਦੇ ਵਿੱਚ ਜਿਹੜੀ ਇਹ ਗੱਲਬਾਤ ਕੀਤੀ ਗਈ ਕਿ ਹਾਂ ਔਰਤਾਂ ਨੂੰ ਜਿਹੜਾ ਹੈਗਾ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਏਗਾ, ਪਰ ਮੈਨੂੰ ਇੰਡੀਵਿਜੂਅਲ ਤੌਰ ਤੇ ਹੋ ਸਕਦਾ ਹੈ ਕਿ ਕੁਝ ਇੱਕ ਜਿਹੜੀਆਂ ਹੇਠਲੇ ਪੱਧਰ ਤੇ ਸਾਡੀਆਂ ਭੈਣਾਂ ਨੇ ਉਹਨਾਂ ਨੂੰ ਜ਼ਰੂਰਤ ਹੈ, ਪਰ ਹਰ ਇੱਕ ਔਰਤ ਨੂੰ ਉਸ ਹਜ਼ਾਰ ਰੁਪਏ ਦੀ ਜ਼ਰੂਰਤ ਨਹੀਂ ਹੈ।
ਸਭ ਤੋਂ ਪਹਿਲਾਂ ਤਾਂ ਸੇਫਟੀ ਐਂਡ ਸਿਕਿਉਰਿਟੀ।
ਮੁੱਖ ਤੌਰ ਤੇ ਜਿਹੜਾ ਮੁੱਦਾ ਸਿਕਿਉਰਿਟੀ ਦਾ ਹੈ, ਚਾਹੇ ਅਸੀਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਬੈਠੇ ਆ, ਚਾਹੇ ਅਸੀਂ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਬੈਠੇ ਆ। ਤੁਸੀਂ ਦੇਖੋ ਕਿ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਵੀ ਰੇਪ ਦੀਆਂ ਜਿਹੜੀਆਂ ਘਟਨਾਵਾਂ ਨੇ ਸਭ ਤੋਂ ਵੱਧ ਨੇ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਵੀ ਕੁਝ ਨਾ ਕੁਝ ਅਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਚੀਜ਼ਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਮਹਿਲਾਵਾਂ ਦਾ ਜਿਹੜਾ ਸਿਕਿਉਰਿਟੀ ਦਾ ਜਿਹੜਾ ਹੈਗਾ ਮੁੱਦਾ ਹੈ। ਉਸ ਤੋਂ ਬਾਅਦ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਨਾ ਦਿਓ, ਉਸ ਹਜ਼ਾਰ ਹਜ਼ਾਰ ਰੁਪਏ ਦੀ ਐਜੂਕੇਸ਼ਨ ਨਾ ਨਾ ਚਾਹੇ ਅਸੀਂ, ਤੁਸੀਂ ਦੇਖੋ ਸਾਡੀ ਡਾਕਟਰੀ ਦੀ ਪੜ੍ਹਾਈ ਕਰਨ ਦੇ ਲਈ ਸਾਡੇ ਬੱਚੇ ਆਕਾਂਸ਼ਾ, ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਚੰਗੇ ਤਰੀਕੇ ਨਾਲ ਪਤਾ ਹੈ, ਬਾਹਰਲੇ ਹੋਰ ਕੰਟਰੀਜ਼ ਦੇ ਵਿੱਚ ਜਾ ਕੇ ਜਿਹੜਾ ਯੂਕਰੇਨ ਜਾਂਦੇ ਨੇ, ਜਾ ਕੇ ਹੋਰ ਪਾਸਿਆਂ ਤੋਂ ਜਿਹੜਾ ਸਟੱਡੀ ਕਰ ਰਹੇ ਨੇ।
ਯੂਕਰੇਨ ਜਾਂਦੇ ਹੈ।
ਕਿਉਂ ਨਾ ਸਾਡੇ ਕੋਲ ਇਦਾਂ ਦਾ ਸਿਸਟਮ ਇੱਥੇ ਹੋਵੇ ਕਿ ਸਾਡੀਆਂ ਬੱਚੀਆਂ ਇੱਥੇ ਹੀ ਪੜ੍ਹਾਈ ਕਰਨ। ਸਾਨੂੰ ਉਹ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਕਿ ਸਾਡੀਆਂ ਧੀਆਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਵੱਧ ਤੋਂ ਵੱਧ ਜਾਗਰੂਕ ਹੋ ਸਕਣ। ਔਰ ਸਭ ਤੋਂ ਵੱਧ ਮੈਂ ਔਰ ਸਾਡੇ ਟਰਸਟ ਦੀਆਂ ਜਿੰਨੀਆਂ ਵੀ ਮਹਿਲਾਵਾਂ ਨੇ, ਅਸੀਂ ਕਹਿੰਦੇ ਹਾਂ ਜੀ ਦਿਸ਼ਾ ਰੁਜ਼ਗਾਰ ਮੁਹਿੰਮ ਅਸੀਂ ਚਲਾਈ ਆ ਕਿ ਉਹ ਆਤਮ ਤੌਰ ਤੇ ਨਿਰਭਰ ਹੋਣ, ਕਿਉਂਕਿ ਜਦੋਂ ਵੀ ਕੋਈ ਇੱਕ ਔਰਤ ਆਤਮ ਤੌਰ ਤੇ ਨਿਰਭਰ ਹੋ ਜਾਂਦੀ ਹੈ ਨਾ, ਉਹ ਬਾਈ ਜੀ ਨੇ ਹੁਣੀ ਕੁਐਸਚਨ ਥੋੜੀ ਦੇਰ ਪਹਿਲਾਂ ਕੀਤਾ ਸੀ, ਕਿਉਂ ਜਿਹੜੀ ਇੱਕ ਲੜਕੀ ਆ ਜੇਕਰ ਇੱਕ ਲੜਕੀ ਵੀ ਨਾ ਬਾਈ ਜੀ ਐਮਏ ਪੜ੍ਹੀ ਹੋਏਗੀ, ਬੀਏ ਪੜ੍ਹੀ ਹੋਏਗੀ, ਭਾਵੇਂ ਦਸ ਹਜ਼ਾਰ ਰੁਪਇਆ ਕਿਉਂ ਨਾ ਕਮਾਉਂਦੀ ਹੋਵੇ, ਉਹਦਾ ਇੱਕ ਸਟੇਟਸ ਸਿੰਬਲ ਬਣ ਜਾਂਦਾ ਏ ਤੇ ਉਹ ਆਪਣੀ ਮਰਜ਼ੀ ਦੇ ਨਾਲ ਫਿਰ ਕੰਮ ਕਰ ਸਕਦੀ ਹੈ।
ਮੈਂ ਇੱਕ ਐਡ ਔਨ ਕਰਨਾ ਚਾਹੁੰਦੀ ਹਾਂ ਇਹ ਗੱਲ।
ਤਾਂ ਹੀ ਇੱਕ ਮਿੰਟ, ਇੱਕ ਮਿੰਟ, ਤਾਂ ਹੀ ਇਸ ਵਾਰ ਸਰਕਾਰ ਨੇ ਇਹ ਵੀ ਕਿਹਾ ਨਾ ਕਿ ਜਿਹੜਾ ਪਹਿਲਾ ਵੋਟਰ ਹੈ ਇਸ ਵਾਰ ਜਿਹਦਾ ਬੱਚਾ
ਮੈਡਮ ਜੀ, ਪ੍ਰੈਸ ਕੰਮ ਇੱਕ ਜਣੇ ਨੂੰ ਸਵਾਲ ਕਰਿਓ, ਤੁਸੀਂ ਪਹਿਲਾਂ ਦੱਸ ਦਿਓ, ਕਿਉਂ ਜਦੋਂ ਐਂ ਹੋ ਗਿਆ ਕੈਮਰੇ ਐਂ ਤਾਂ ਕਰ ਦੇਣਗੇ ਜੀ।
ਚਲੋ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ, ਐ ਲਓ, ਐ ਲਓ, ਕਰੋ ਕਰੋ,
ਤੁਸੀਂ
ਪੁਆਇੰਟ ਯਾਦ ਨਹੀਂ ਸੀਗਾ ਨਾ।
ਕੋਈ ਗੱਲ ਨਹੀਂ ਜੀ, ਕਈ ਵਾਰੀ ਕੋਈ ਗੱਲ ਨਹੀਂ ਜੀ, ਸਾਡੇ ਮੈਂਬਰ ਹੀ ਨੇ ਜੀ ਵੀਰ ਜੀ।
ਹਾਂਜੀ, ਇੱਕ ਤੇ ਹੀ ਚੱਲੇ ਆ। ਨਹੀਂ ਜੀ, ਮੈਂਬਰ ਤਾਂ ਹੈਗੇ ਜੀ, ਫਿਰ ਕੈਮਰੇ
ਨਹੀਂ, ਫਿਰ ਕੈਮਰਾ ਘੁਮਾਉਣਾ ਨਾ ਮੈਂ ਸਾਰਿਆਂ
ਜੀ
ਦਾ ਚੱਲਦਾ
ਨੂੰ।
ਚਲੋ ਕੋਈ ਨਹੀਂ ਜੀ, ਜੀ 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 ਕੋਈ ਐਸੀ ਗੱਲ ਨਹੀਂ ਜੀ।
ਨਹੀਂ ਉਹ ਪਹਿਲਾਂ ਜਿੱਥੇ ਮਰਜ਼ੀ ਚਲੇ ਗਏ ਅਸੀਂ ਘੁਮਾਈਏ, ਹੁਣ ਇੱਕ ਜਣੇ ਕਰੂਗਾ ਜੀ ਇਹ।
ਮੈਮ, ਤੁਹਾਨੂੰ ਇਸੇ ਮੁੱਦੇ ਤੇ ਹੈਗਾ, ਰੇਪ ਤਾਂ ਬਹੁਤ ਵੱਡੀ ਚੀਜ਼ ਹੋ ਗਈ, ਈਵ ਟੀਜ਼ਿੰਗ ਦੇ ਉੱਤੇ ਆਉਂਦੇ ਆ ਮੈਮ।
ਜੀ।
ਕੋਈ ਜੌਬ ਤੇ ਜਾ ਰਹੀ ਹੈ, ਕੋਈ ਲੜਕੀ ਸਕੂਲ ਜਾ ਰਹੀ ਹੈ, ਕੋਈ ਕਾਲਜ ਜਾ ਰਹੀ ਹੈ, ਕੋਈ ਬੱਸ ਜਾ ਰਹੀ ਹੈ, ਕੋਈ ਟਰੈਵਲ ਕਰ ਰਹੀ ਹੈ, ਉਹਨੂੰ ਬਹੁਤ ਜ਼ਿਆਦਾ ਮਤਲਬ ਇਹ ਕਮੈਂਟ ਕੀਤੇ ਜਾਂਦੇ ਪਾਸ ਕੀਤੇ, ਉਹ ਮੁੱਦਾ ਕਦੇ ਵੀ ਨਹੀਂ ਆਇਆ, ਨਾ ਕੋਈ ਪੁੱਛਦਾ, ਨਾ ਘਰ ਤੇ ਪੁੱਛਦਾ, ਨਾ ਕੋਈ ਇਲੈਕਸ਼ਨ ਚ ਉਹਦੇ ਬਾਰੇ।
ਬਾਈ ਜੀ, ਤੁਹਾਡੇ ਸਾਰਿਆਂ ਦੇ ਅੱਗੇ ਮੇਰੀ ਬੜੀ ਹੱਥ ਜੋੜ ਕੇ ਬੇਨਤੀ, ਕੁਝ ਇੱਕ ਸਮਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਯਾਦ ਹੋਵੇ, ਬਹੁਤੇ ਤੁਸੀਂ ਮੀਡੀਆ ਦੇ ਪਰਸਨ ਆ, ਸ਼ਾਇਦ ਯਾਦ ਨਾ ਹੋਵੇ, ਜੈਜੀ ਬੀ ਦਾ ਮਸਲਾ ਮੇਰੇ ਵੱਲੋਂ ਉਠਾਇਆ ਗਿਆ ਸੀ।
ਰਾਈਟ।
ਤੁਹਾਨੂੰ ਯਾਦ ਹੈ ਕਿਸੇ ਨੂੰ?
ਯੈਸ ਜੀ, ਯੈਸ।
ਤਾਂ ਉਸ ਜੈਜੀ ਬੀ ਦਾ ਜਦੋਂ ਮਸਲਾ ਉਠਾਇਆ ਗਿਆ, ਉਹਨਾਂ ਨੇ ਕੀ ਵਰਡਿੰਗ ਔਰਤ ਦੇ ਲਈ ਜਿਹੜੀ ਯੂਜ਼ ਕੀਤੀ ਸੀ, ਇਸਤੇਮਾਲ ਕੀਤੀ ਸੀ, ਭੇਡੇ ਵਰਡ ਇਸਤੇਮਾਲ ਕੀਤਾ ਸੀ। ਉਹਦੇ ਵਿੱਚ ਕਹਿ ਦਿੱਤਾ ਕਿ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਜਿਹੜਾ ਇਹ ਸੱਭਿਆਚਾਰ ਹੈ। ਜੇਕਰ ਅਸੀਂ ਸਾਡੇ ਸੰਵਿਧਾਨ ਦੇ ਵਿੱਚ ਚੇਂਜਸ ਲੈ ਕੇ ਆ ਸਕਦੇ ਹਾਂ, ਜੇਕਰ ਸਾਡੀਆਂ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਲਈ ਚੰਗੀਆਂ ਨੇ ਉਹਦੇ ਵਿੱਚ ਅਸੀਂ ਚੇਂਜਸ ਲੈ ਕੇ ਆ ਸਕਦੇ ਹਾਂ, ਤਾਂ ਫਿਰ ਸਾਡੇ ਸੱਭਿਆਚਾਰ ਦੇ ਵਿੱਚ ਵੀ ਕੋਈ ਜਿਹੜੀਆਂ ਚੀਜ਼ਾਂ ਚੰਗੀਆਂ ਹੋਣ ਉਹਦੇ ਵਿੱਚ ਚੇਂਜਸ ਕਿਉਂ ਨਹੀਂ ਹੋ ਸਕਦੀਆਂ? ਤੁਸੀਂ ਗੱਲ ਕੀਤੀ ਆ, ਆਹ ਚੀਜ਼ ਦੇਖੋ ਕਿੰਨੀ ਵਧੀਆ ਤੁਸੀਂ ਈਵ ਟੀਜ਼ਿੰਗ ਦੀ ਗੱਲ ਕੀਤੀ ਹੈਗੀ। ਕੋਈ ਵੀ ਬੰਦਾ ਇੱਕ ਬੱਸ ਸਟੈਂਡ ਤੇ ਬੱਚੀ ਖੜੀ ਹੋਈ ਆ, ਉਹਨੂੰ ਕੋਈ ਗਲਤ ਕਮੈਂਟ ਕਰ ਰਿਹਾ, ਕੋਈ ਭੱਦਾ ਇਸ਼ਾਰਾ ਕਰ ਰਿਹਾ ਹੈਗਾ, ਉਹਦੇ ਬਾਬਤ ਉਹਦੇ ਤੋਂ ਸਬੂਤ ਮੰਗ ਲਏ ਜਾਂਦੇ ਨੇ ਕਿ ਤੁਸੀਂ ਸਬੂਤ ਦੇ ਦਿਓ। ਦੇਖੋ, ਨਾ ਤਾਂ ਦਿਸ਼ਾ ਟਰਸਟ ਜਿਹੜਾ ਪੁਰਸ਼ਾਂ ਦੇ ਖਿਲਾਫ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਾਡੇ ਭਰਾ ਨੇ, ਪਿਤਾ ਏ ਤੇ ਇੱਕ ਹਰ ਇੱਕ ਔਰਤ ਦੇ ਕੋਲ ਪਤੀ ਵੀ ਆ। ਪੁਰਸ਼ ਦੇ ਬਿਨਾਂ ਸਾਡਾ ਸਮਾਜ ਨਹੀਂ ਚੱਲ ਸਕਦਾ। ਹਰ ਇੱਕ ਖੇਤਰ ਦੀ ਅਸੀਂ ਗੱਲ ਕਰ ਲਈਏ, ਜੇ ਅਸੀਂ ਪੁਰਸ਼ਾਂ ਦੀ ਗੱਲ ਕਰ ਲਈਏ, ਸਾਰੇ ਮਾੜੇ ਨਹੀਂ ਆ ਬਾਈ ਜੀ। ਇਹ ਪੁਰਸ਼ ਹੀ ਨੇ ਜਿਨ੍ਹਾਂ ਦਾ ਸਦਕਾ ਬਹੁਤ ਸਾਰੀਆਂ ਮਹਿਲਾਵਾਂ ਨੇ, ਜਦੋਂ ਸਰਦਾਰਾਂ ਦੀ ਗੱਲ ਆਉਂਦੀ ਹੈ ਨਾ, ਕਹਿੰਦੇ ਨੇ ਕਿ ਜਿੱਥੇ ਸਰਦਾਰ ਖੜ ਗਏ, ਸਰਦਾਰਾਂ ਦੀ ਜਿਹੜੀ ਇਮੇਜ ਜਾਣੀ ਜਾਂਦੀ ਹੈ ਸਾਡੇ ਪੰਜਾਬ ਦੇ ਵਿੱਚ, ਉੱਥੇ ਔਰਤ ਆਪਣੇ ਆਪ ਨੂੰ ਮਹਿਫੂਜ਼ ਜਿਹੜਾ ਮਹਿਸੂਸ ਕਰਦੀ ਹੈ। ਇਮੇਜ ਦੀ ਗੱਲ ਹੈ। ਬਹੁਤ ਸਾਰੇ ਐਸੇ ਵੀ ਨੇ, ਮੈਂ ਇਹ ਨਹੀਂ ਕਹਿੰਦੀ ਕਿ ਹਿੰਦੂਇਜ਼ਮ ਦੇ ਵਿੱਚ ਵੀ ਤੁਸੀਂ ਦੇਖ ਲਓ, ਬਹੁਤ ਸਾਰੇ ਸਾਡੇ ਐਸੇ ਭਰਾ ਨੇ ਜਿਹੜੀ ਭੈਣ ਦੇ ਕਿਸੇ ਵੀ ਲੜਕੀ ਦੇ ਉੱਤੇ ਕੋਈ ਸ਼ੋਸ਼ਣ ਹੋ ਰਿਹਾ ਤੇ ਆਪ ਆਪਣੀ ਜਾਨ ਤੱਕ ਗਵਾ ਦਿੰਦੇ ਨੇ। ਨਾ ਕੋਈ ਧਰਮ ਮਾੜਾ, ਨਾ ਕੋਈ ਜਾਤ ਮਾੜੀ ਆ, ਪਰ ਕਿਤੇ ਨਾ ਕਿਤੇ ਜਦੋਂ ਔਰਤਾਂ ਦੇ ਨਾਲ ਚਾਹੇ ਉਹ ਈਵ ਟੀਜ਼ਿੰਗ ਦੇ ਵਿੱਚ ਕੋਈ ਮਾੜਾ ਇਸ਼ਾਰਾ ਕਰਦਾ ਏ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਭੱਦਾ ਕਮੈਂਟ ਕਰਦਾ ਏ, ਸਬੂਤ ਹੁਣ ਮਹਿਲਾ ਕਿੱਥੋਂ ਦਵੇ ਬਾਈ ਜੀ? ਜੇ ਤਾਂ ਜੇ ਤੁਸੀਂ ਕੈਮਰੇ ਦੀ ਅੱਖ ਹਰ ਜਗ੍ਹਾ ਤੇ ਹੋ ਸਕਦਾ ਹੈ ਕਿ ਸੀਸੀਟੀਵੀ ਕੈਮਰਾ ਨਾ ਹੋਵੇ, ਲੇਕਿਨ ਜਿਹੜੇ ਉਹ ਵੱਡੀਆਂ ਕੁਰਸੀਆਂ ਦੇ ਉੱਤੇ ਅਧਿਕਾਰੀ ਬੈਠੇ ਹੋਏ ਨੇ, ਅਫਸਰ ਬੈਠੇ ਹੋਏ ਨੇ, ਉਹਨਾਂ ਨੇ ਐਡੀਆਂ ਐਡੀਆਂ ਵੱਡੀਆਂ ਡਿਗਰੀਆਂ ਕਰਕੇ ਜਦੋਂ ਉਸ ਅਹੁਦੇ ਤੱਕ ਪਹੁੰਚੇ ਨੇ, ਤਾਂ ਮੈਨੂੰ ਲੱਗਦਾ ਹੈ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਸੱਚ ਕਹਿ ਰਿਹਾ, ਕਿਹੜਾ ਝੂਠ ਕਹਿ ਰਿਹਾ। ਜੋ ਇੱਕ ਤਾਂ ਜਿਹੜੀ ਬੜੀ ਫਾਸਟ, ਜੇਕਰ ਕੋਈ ਵੀ ਮਹਿਲਾ ਜਿਹੜਾ ਕੋਈ ਕੇਸ ਆਂਦਾ ਹੈਗਾ, ਚਾਹੇ ਉਹ ਥਾਣਿਆਂ ਦੇ ਵਿੱਚ ਆਂਦਾ ਹੈਗਾ, ਚਾਹੇ ਉਹ ਕਚਹਿਰੀਆਂ ਦੇ ਵਿੱਚ ਆਂਦਾ, ਨਿਆਂਪਾਲਿਕਾ ਅਦਾਲਤਾਂ ਦੇ ਕੋਲ ਜਾਂਦਾ, ਸੁਪਰੀਮ ਕੋਰਟ ਦੇ ਕੋਲ ਜਾਂਦਾ, ਨਿਆਂ ਬਹੁਤ ਲੰਬਾ ਲੰਬਾ ਲਟਕਾਇਆ ਜਾਂਦਾ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਜਿਹੜੀ ਪਈ ਜਾਂਦੀ ਆ, ਉਹਦੇ ਕਦਰ ਕਿਸ ਕਦਰ ਜਿਹੜਾ ਪਰੇਸ਼ਾਨ ਹੁੰਦਾ ਪੈਂਦਾ ਜਿਹੜਾ ਹੈਗਾ, ਇਹਦੇ ਲਈ ਵੀ ਬੜਾ ਸੋਚਣ ਦੀ ਲੋੜ ਹੈ।
ਮੈਮ, ਇੱਕ ਹੋਰ ਮੁੱਦਾ ਹੈ ਕਿ ਤੁਸੀਂ ਕੋਈ ਵੀ ਮਹਿਲਾਵਾਂ ਦੀ ਸੰਸਥਾ ਨਹੀਂ ਚੱਕਦੀ। ਇੱਕ ਹੈ ਕਿ ਲੜਾਈ ਹੁੰਦੀ ਹੈਗੀ ਤਾਂ ਮਤਲਬ ਕਿ ਅਬਿਊਜ਼ ਕੀਤਾ ਜਾਂਦਾ ਹੈਗਾ ਫੀਮੇਲ ਦੇ ਨਾਮ ਤੇ, ਔਰਤਾਂ ਦੇ ਨਾਮ, ਉਹਨਾਂ ਮਦਰ ਤੇ ਸਿਸਟਰ ਦਾ ਨਾਮ ਲਿਆ ਜਾਂਦਾ ਹੈ, ਉਹਦੇ ਉੱਤੇ ਕੋਈ ਵੀ ਕਿਸੇ ਸੰਸਥਾ ਨੇ ਅੱਜ ਤੱਕ ਮੁੱਦਾ ਚੱਕਿਆ।
ਜੀ, ਸਾਡੇ ਸਮਾਜ ਦੀ ਤੁਸੀਂ ਦੇਖੋ ਕਿੰਨੀ ਜਿਹੜੀ ਮੰਦਭਾਗੀ ਹੈ। ਗਾਲ ਜੇਕਰ ਬਣੀ ਆ, ਸਿਰਫ ਤੇ ਸਿਰਫ ਔਰਤ ਦੇ ਲਈ ਬਣੀ ਹੈ। ਮਾਂ ਦੀ ਗੱਲ, ਭੈਣ ਦੀ ਗੱਲ ਨੂੰ ਇਸ ਤਰੀਕੇ ਦੇ ਨਾਲ ਅੱਜ ਸਮਾਜ ਨੇ ਜਿਹੜਾ ਹੈਗਾ ਆਪਣੇ ਅੰਦਰ ਵਸਾ ਲਿਆ ਹੈਗਾ ਕਿ ਜੇਕਰ ਦੋ ਚਾਰ ਪੁਰਸ਼ ਵੈਸੇ ਹੀ ਬੈਠੇ ਹੋਣ, ਜ਼ਰੂਰੀ ਨਹੀਂ ਹੁੰਦਾ ਕਿ ਉਹਨਾਂ ਨੇ ਔਰਤ ਨੂੰ ਕੋਈ ਜਿਹੜਾ ਮਾੜਾ ਉਹ ਕਰਨਾ ਹੁੰਦਾ, ਲੇਕਿਨ ਇਸ ਕਦਰ ਜਿਹੜੀ ਹੈਗੀ ਘਰ ਕਰ ਚੁੱਕੀ ਹੈਗੀ। ਚਾਰ ਪੰਜ ਜਾਣੇ ਪਾਰਟੀ ਵੀ ਕਰਦੇ ਹੋਣਗੇ ਨਾ, ਮਿੱਤਰਾਂ ਦੀ ਢਾਣੀ, ਕੋਈ ਦੋਸਤਾਂ ਦੀ ਢਾਣੀ, ਇਕੱਠੇ ਬੈਠੇ ਹੋਣਗੇ, ਉੱਥੇ ਵੀ ਮਾਂ ਦੀ ਗੱਲ ਕੱਢ ਦੇਣਗੇ, ਉੱਥੇ ਵੀ ਭੈਣ ਦੀ ਗੱਲ ਕੱਢ ਦੇਣਗੇ। ਕਈ ਵਾਰੀ ਤਾਂ ਬਹੁਤਾਤ ਦੇ ਵਿੱਚ ਕਈ ਪਰਿਵਾਰਾਂ ਦੇ ਵਿੱਚ ਆਪਣੇ ਹੀ ਪਰਿਵਾਰ ਦੇ ਵਿੱਚ ਮਾਂ ਭੈਣ ਨੂੰ ਗਾਲਾਂ ਕੱਢੀ ਜਾਂਦੇ ਨੇ। ਤੁਸੀਂ ਦੇਖੋ ਕਿ ਔਰਤ ਨੂੰ ਸਿਰਫ ਤੇ ਸਿਰਫ ਅਸੀਂ ਗਾਲਾਂ ਦੇ ਲਈ ਇਸਤੇਮਾਲ ਲਈ ਰੱਖ ਲਿਆ ਹੈਗਾ। ਉਹ ਔਰਤ ਜਿਹਨੂੰ ਸਾਡੇ ਗੁਰੂਆਂ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰੂਆਂ ਨੇ ਕਿਹੜਾ ਦਰਜਾ ਦਿੱਤਾ, ਪਰ ਅੱਜ ਵੀ ਉਸ ਔਰਤ ਦੀ ਹਾਲਤ, ਉਸ ਦੀ ਜਿਹੜੀ ਹੈਗੀ ਦੁਰਦਸ਼ਾ ਬਹੁਤ ਚੀਜ਼ਾਂ ਜਿਹੜੀਆਂ ਬਾਈ ਜੀ ਬਿਆਨ ਕਰਦੀ ਹੈ।
ਠੀਕ ਹੈ ਜੀ।
ਮੈਡਮ, ਦੇਖੋ ਬਾਈ ਜੀ, ਮੈਂ ਪਹਿਲਾਂ ਵੀ ਗੱਲ ਕਿਹਾ ਸੀ ਵੀ ਹਰ ਚਾਹੇ ਅਸੀਂ ਕਿਸੇ ਦੀ ਵੀ ਗੱਲ ਕਰ ਲਈਏ, ਹਰ ਪੁਰਸ਼ ਇੱਕੋ ਤਰ੍ਹਾਂ ਦੇ ਨਹੀਂ ਹੁੰਦਾ, ਹਰ ਔਰਤ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ। ਬਹੁਤੇ ਚੰਗੇ ਵੀ ਹੁੰਦੇ ਨੇ ਤੇ ਬਹੁਤੇ ਮਾੜੇ ਵੀ ਹੁੰਦੇ ਨੇ। ਜਿਹੜੇ ਮਾੜੇ ਨੇ, ਜਦੋਂ ਕਹਿੰਦੇ ਨੇ ਕੋਈ ਵੀ ਇਨਸਾਨ ਜਿਹੜਾ ਮਾੜਾ ਕਰਮ ਕਰਦਾ, ਅਸੀਂ ਆ ਦੇਖਿਆ ਸੀ ਇੱਕ ਔਰਤ ਦੇ ਵੱਲੋਂ ਇੱਕ ਬੱਚੀ ਨੂੰ ਜਿਹੜਾ ਹੈਗਾ, ਯਾਦ ਹੋਏਗਾ ਦਿਲਰੋਜ਼, ਦਿਲਰੋਜ਼ ਵਾਲੀ ਘਟਨਾ ਤੋਂ ਆਪਾਂ ਸਾਰੇ ਵਾਕਿਫ ਹਾਂ, ਉਸ ਔਰਤ ਦੇ ਵੱਲੋਂ ਉਸ ਬੱਚੀ ਨੂੰ ਜਿਹੜਾ ਮਾਰਿਆ ਗਿਆ। ਲੇਕਿਨ ਹਰ ਇੱਕ ਔਰਤ ਨੂੰ ਅਸੀਂ ਕੰਪੇਅਰ ਉਸ ਔਰਤ ਨਾਲ ਨਹੀਂ ਕਰ ਸਕਦੇ। ਬਹੁਤ ਚੰਗੀਆਂ ਵੀ, ਜੀਤ ਕੌਰ ਦਹੀਆ ਵਰਗੀਆਂ ਵੀ, ਆਕਾਂਕਸ਼ਾ ਵਰਗੀਆਂ ਵੀ, ਮਮਤਾ ਸ਼ਰਮਾ ਵਰਗੀਆਂ, ਗੁਰ ਭੈਣ ਜੀ ਵਰਗੀਆਂ ਵੀ ਔਰਤਾਂ ਹੈਗੀਆਂ ਨੇ ਜਿਹੜੀਆਂ ਔਰਤਾਂ ਦੇ ਬਾਰੇ ਸੋਚਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਕਿ ਹਾਂ, ਅਸੀਂ ਆਪਣੀਆਂ ਭੈਣਾਂ ਨੂੰ ਅੱਗੇ ਲੈ ਕੇ ਜਾਣਾ। ਦਿਸ਼ਾ ਇੰਡੀਅਨ ਅਵਾਰਡ ਅਸੀਂ ਪਿਛਲੇ ਲੰਬੇ ਸਮੇਂ ਤੋਂ ਕਰਵਾ ਰਹੇ ਹਾਂ। ਇਹਦਾ ਕੁਝ ਹੋਰ ਮੋਟਿਵ ਨਹੀਂ ਆ, ਕਿਉਂਕਿ ਕੋਈ ਵੀ ਇਨਸਾਨ ਜਦੋਂ ਕਿਤੇ ਕੋਈ ਕੰਮ ਕਰ ਰਿਹਾ ਹੋਵੇ, ਜੇਕਰ ਉਹਨੂੰ ਥੋੜੀ ਜਿਹੀ ਹੱਲਾਸ਼ੇਰੀ ਮਿਲ ਜੇ ਨਾ, ਤਾਂ ਕੰਮ ਦੇ ਪ੍ਰਤੀ ਜਿਹੜਾ ਹੈਗਾ ਜ਼ਿਆਦਾ ਉਤਸ਼ਾਹ ਵੱਧ ਜਾਂਦਾ ਕਿ ਹਾਂ, ਕੁਝ ਹੋਰ ਜ਼ਿਆਦਾ ਕਰ ਸਕੀਏ।
ਤੁਹਾਡਾ ਸਵਾਲ ਸੀ ਫਿਰ ਜਾਂ ਤੁਸੀਂ ਮੁੱਦੇ ਦੀ ਗੱਲ?